ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਪਰਮਾਤਮਾ ਦੀ ਕਿਰਪਾ ਨਾਲ ਸਾਰੇ ਤੁਸੀਂ ਠੀਕ ਹੀ ਹੋਵੋਗੇ। ਤੇ Avneet Vlogs channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਅਸੀਂ ਕਾਫੀ ਦਿਨਾਂ ਬਾਅਦ ਵਲੌਗ ਬਣਾਉਣ ਲੱਗੇ ਹੈਗੇ ਹਾਂ। ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਸੀ ਕਿ ਪਿਛਲੇ ਵਲੌਗ 'ਚ ਵੀ ਪਾਪਾ ਜੀ ਦੀ ਡੈਥ ਹੋ ਗਈ ਸੀਗੀ, ਤੇ ਤੁਹਾਨੂੰ ਪਤਾ ਹੀ ਹੈ ਫਿਰ ਹੈ ਨਾ, ਮਹੀਨਾ ਡੇਢ ਮਹੀਨਾ ਤਾਂ ਰਿਸ਼ਤੇਦਾਰਾਂ ਦੀ ਆਵਾਜਾਈ ਲੱਗੀ ਰਹਿੰਦੀ ਹੈ। ਕਈ ਵਾਰ ਕੋਈ ਮੁਹੱਲੇ ਵਾਲਾ ਆ ਜਾਂਦਾ, ਜਿਵੇਂ ਜਿਵੇਂ ਕਿਸੇ ਨੂੰ ਪਤਾ ਲੱਗਦਾ ਹੈ ਨਾ, ਉਵੇਂ ਬੰਦਾ ਆਉਂਦਾ ਰਹਿੰਦਾ ਹੈ ਨਾ। ਤੇ ਫਿਰ ਇਸ ਕਰਕੇ ਵਲੌਗ ਬਣਾਇਆ ਨਹੀਂ ਜਾਂਦਾ ਗਾ, ਟਾਈਮ ਨਹੀਂ ਲੱਗਦਾ ਵਲੌਗ ਬਣਾਉਣ ਦਾ। ਤੇ ਚਲੋ ਸੋਚਿਆ ਅੱਜ ਆਪਾਂ ਵਲੌਗ ਦਾ ਬਣਾ ਲਈਏ। ਤੇ ਅੱਜ ਦੇ ਵਲੌਗ 'ਚ ਇੱਕ ਤਾਂ ਮੈਂ ਸੂਟ ਦੀ ਕਟਿੰਗ ਕਰਨੀ ਆ, ਉਹ ਤੁਹਾਨੂੰ ਦਿਖਾਵਾਂਗੇ। ਤੇ ਇੱਕ ਅੱਜ ਸਾਈਕਲ ਨੂੰ ਰੰਗ ਕਰੀ ਜਾਂਦੇ ਆ ਅਭੀ ਦੇ ਪਾਪਾ, ਤੇ ਤੁਹਾਨੂੰ ਮੈਂ ਦਿਖਾਉਣੀ ਹੈਗੀ ਆ ਵੀ ਸਾਈਕਲ ਨੂੰ ਰੰਗ ਅਸੀਂ ਘਰੇ ਹੀ ਕਰੀ ਜਾਂਦੇ ਆ। ਇੱਧਰ ਦੇਖੋ, ਹੁਣ ਸਾਈਕਲ ਨੂੰ ਰੰਗ ਕਰੀ ਜਾਂਦੇ। ਇਹ ਸਾਈਕਲ ਹੈਗਾ ਪਾਪੇ ਦਾ, ਤੇ ਅਸੀਂ ਆਖਿਆ ਚੱਲ ਹੁਣ ਸਾਈਕਲ ਨੂੰ ਰੰਗ ਕਰ ਦਈਏ ਵਧੀਆ।
ਪੁਰਾਣਾ ਬੜਾ ਆਇਆ ਪਿਆ ਸੀ।
ਹਾਂ, ਪੁਰਾਣਾ ਬਾਹਲਾ ਹੋਇਆ ਪਿਆ ਸੀ ਨਾ, ਤੇ ਚਲੋ ਸੋਹਣਾ ਲੱਗੂਗਾ। ਬਾਕੀ ਸਿਰੇ ਜਾਰ ਜੂਰ ਨਹੀਂ ਲੱਗਦੀ ਹਨਾ।
ਇੰਨਾ ਵਧੀਆ ਲੱਗਦਾ, ਬਾਹਲਾ ਆਇਆ ਪਿਆ ਸੀ।
ਇਹਦੇ ਚ ਡੱਬੇ ਚ ਪਾ ਲਿਆ ਰੰਗ,
ਹਾਂ, ਪਾ ਲਿਆ, ਹੈਗਾ ਥੋੜਾ ਰੱਖਿਆ ਹੁਣ।
ਚੱਕਿਆਂ ਤੇ ਫਿਰ ਮਾਰਨਾ ਨਹੀਂ?
ਚੱਕੇ ਤੇ ਨਹੀਂ ਵਧੀਆ ਭੈੜਾ ਲੱਗੂ।
ਮੈਂ ਤਾਂ ਜਾਰ ਨਾ ਲੱਗੂਗੀ, ਕੁਛ ਨਹੀਂ ਹੁੰਦਾ।
ਨਹੀਂ ਨਹੀਂ, ਭੈੜੇ ਲੱਗਦੇ, ਚੱਕਿਆਂ ਤੇ ਨਹੀਂ ਵੱਜਦਾ ਹੁੰਦਾ।
ਹੈਂ, ਨਹੀਂ ਵੱਜਦਾ ਹੁੰਦਾ।
ਬਲੈਕ ਨਹੀਂ, ਸਾਵਲ ਕਲਰ ਵੱਜਦੇ ਵੱਜੀ। ਉਹ ਵੀ ਨਾਲੇ ਚੱਕਾਂ ਚੁੱਕਾਂ ਜਿਵੇਂ ਚੱਕੇ ਦਾ ਬਦਲੇ ਬਦਲੇ ਵੀ ਆ।
ਦੇਖੋ,
ਕੋਈ ਚੱਕਰ ਨਹੀਂ।
ਹਾਂਜੀ, ਤੁਹਾਨੂੰ ਇੱਧਰ ਦਿਖਾਉਣੀ ਆ ਮੈਂ। ਦੇਖੋ, ਬੈੱਡ ਦੀ ਢੋਹ ਤੇ ਗੁੱਡੀ ਪਈ ਆ, ਤੇ ਇਹ ਅਰਪਣ ਨੇ ਸਿਉਂਤਾ ਹੈਗਾ ਗੁੱਡੀ ਦਾ ਸੂਟ, ਨਾਲ ਪਿਆ ਕਾਕਾ। ਦੇਖੋ, ਬਹੁਤ ਵਧੀਆ ਲੱਗਦੇ ਹੈਗੇ, ਜਿਵੇਂ ਐਂ ਲੱਗਦਾ ਜਿਵੇਂ ਮਾਂ ਪੁੱਤ ਹੁੰਦੇ ਆ। ਤੇ ਵੈਸੇ ਇਹ ਕਾਕਾ ਅਸੀਂ ਪਾਪਾ ਜੀ ਦੇ ਫੁੱਲ ਪਾਉਣ ਗਏ ਸੀਗੇ, ਤੇ ਉਹ ਉੱਥੋਂ ਲਿਆਂਦਾ ਹੈਗਾ, ਇੱਕ ਨਿਸ਼ਾਨੀ ਤੌਰ 'ਤੇ ਲਿਆਂਦਾ ਹੈਗਾ, ਤੇ ਸੋਹਣਾ ਲੱਗਦਾ ਸੀ। ਬਾਕੀ ਸਿਰੇ ਗੁੜੀਆ ਨੇ ਲੈ ਲਿਆ ਹੈਗਾ, ਉਹਨੂੰ ਸੋਹਣਾ ਲੱਗਿਆ ਸੀ। ਆਖਿਆ ਚਲੋ ਨਿਸ਼ਾਨੀ ਹੈਗੀ ਹੈ ਨਾ, ਨਿਸ਼ਾਨੀ ਤੌਰ 'ਤੇ ਆਪਾਂ ਲੈ ਜਾਂਦੇ ਵੀ ਫੁੱਲ ਪਾਉਣ ਆਏ ਸੀਗੇ। ਤੇ ਇੱਧਰ ਛੋਟੇ ਛੋਟੇ ਫਲਾਵਰ ਪਏ ਹੈਗੇ ਆ, ਇਹ ਅਸੀਂ ਲਿਆਂਦੇ ਸੀਗੇ ਮੇਲੇ ਤੋਂ। ਮੈਂ ਖਾਣ ਲੱਗੀ ਹਾਂ ਰੋਟੀ। ਸੁਬਾਹ ਨਾ ਅੱਜ ਮੈਂ ਰੋਟੀ ਖਾਧੀ ਨਹੀਂ ਗੀ, ਤੇ ਬਸ ਹੁਣ ਮੈਂ ਖਾਣ ਲੱਗੀ ਹਾਂ ਰੋਟੀ। ਰੋਟੀ ਦੇ ਵਿੱਚ ਆਪਾਂ ਥੋੜ੍ਹੀ ਜਿਹੀ ਲੈਤੀ ਆ ਦਹੀਂ, ਥੋੜ੍ਹੀ ਜਿਹੀ ਦਹੀਂ ਲਈ ਆ, ਤੇ ਹੁਣ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਸਬਜ਼ੀ। ਸਬਜ਼ੀ ਬਣਾਈ ਹੈਗੀ ਆ ਸ਼ਿਮਲਾ ਮਿਰਚ ਤੇ ਆਲੂ, ਤੇ ਥੋੜ੍ਹਾ ਜਿਹਾ ਰੱਖਾਂਗੇ ਅਚਾਰ। ਇਹ ਅਚਾਰ ਹੈਗਾ ਆਪਾਂ ਬਾਜ਼ਾਰੋਂ ਲਿਆਂਦਾ, ਪਾਪਾ ਦਾ ਜਦੋਂ ਭੋਗ ਪਾਇਆ ਸੀਗਾ ਨਾ, ਤੇ ਉਦੋਂ ਦੋ ਤਿੰਨ ਡੱਬੇ ਲਿਆਂਦੇ ਸੀਗੇ, ਉਹਨਾਂ ਵਿੱਚੋਂ ਇੱਕ ਡੱਬਾ ਬਚ ਗਿਆ ਸੀਗਾ, ਤੇ ਬਸ ਇਹ ਹੁਣ ਘਰੇ ਵਰਤੀ ਜਾਂਦੇ ਹਾਂ। ਹੁਣ ਆਪਾਂ ਥਾਲੀ ਸਜਾ ਲਈ ਆ, ਅਚਾਰ ਰੱਖ ਲਿਆ, ਸ਼ਿਮਲਾ ਮਿਰਚਾਂ ਦੀ ਸਬਜ਼ੀ, ਦੋ ਫੁਲਕੇ ਤੇ ਦਹੀਂ ਤੁਹਾਨੂੰ ਪਹਿਲਾਂ ਦਿਖਾਈ ਦਿੱਤਾ ਸੀਗਾ। ਹੁਣ ਰੋਟੀ ਖਾਊਂਗੀ ਮੈਂ। ਚਲੋ ਜੀ, ਹੁਣ ਥਾਲ ਦੇ ਵਿੱਚ ਰੋਟੀ ਪਾ ਲਈ ਆ, ਹੁਣ ਜਾਂਦੀ ਹਾਂ ਅੰਦਰ ਪੱਖੇ ਥੱਲੇ, ਨਹੀਂ ਬਰਾਂਡੇ 'ਚ ਬੈਠਾਂਗੇ, ਅੰਦਰ ਨਹੀਂ ਜਾਂਦੇ ਗੇ।
ਇੱਕ ਨਾ ਸਾਡੇ ਕੀੜੀਆਂ ਬਹੁਤ ਹੈਗੀਆਂ ਹੁੰਦੀਆਂ, ਪਤਾ ਨਹੀਂ ਕੀੜੀਆਂ ਕਿਉਂ ਇੰਨੀਆਂ ਆਉਂਦੀਆਂ ਹੈਗੀਆਂ।
ਦੇਖਦੇ ਹਾਂ ਕਰਮਜੀਤ ਕੀ ਕਰੀ ਜਾਂਦੀ ਆ। ਕਰਮਜੀਤ, ਕੀ ਕਰ ਰਹੀ ਆ?
ਬਸ ਚਾਹ ਬਣਾਉਣੀ ਆ। ਸਾਈਕਲ ਨੂੰ ਰੰਗ ਕਰਤਾ, ਪਰ ਸਾਈਕਲ ਨਾ ਧੁੱਪੇ ਖੜਾ ਗਾ ਤੇ ਹਾਂ, ਪਰ ਧੁੱਪ ਦੇ ਨਾਲ ਨਾ ਸਾਈਕਲ ਤੁਹਾਨੂੰ ਚੰਗੀ ਤਰ੍ਹਾਂ, ਹਾਂ ਨਹੀਂ, ਚੰਗੀ ਤਰ੍ਹਾਂ ਦਿਸਣਾ ਨਹੀਂਗਾ ਧੁੱਪ ਦੇ ਕਾਰਨ।
ਉਹ ਵੇਖੋ, ਵਿਖਾ ਨਾ ਤੁਹਾਨੂੰ ਮੈਂ। ਉਹ ਖੜਾ ਸਾਂ ਐ ਨਾ ਪੇਂਟ ਕੀਤਾ, ਰੰਗ ਸੁੱਕ ਜੂਗਾ।
ਤੇ ਜਦੋਂ ਥੋੜਾ ਸ਼ਾਮ ਜਿਹੀ ਹੋ ਗਈ ਨਾ, ਉਦੋਂ ਤੁਹਾਨੂੰ ਦਿਖਾਵਾਂਗੇ ਵੀ ਸਾਈਕਲ ਆਪਾਂ ਸਾਰਾ ਰੰਗ ਕਰ ਲਿਆ ਤੇ ਕਿੰਨਾ ਸੋਹਣਾ ਸਾਈਕਲ ਨੂੰ ਰੰਗ ਹੋਇਆ। ਤੇ ਇਹਨਾਂ ਨੇ ਹੁਣ ਸਾਈਕਲ ਦਾ ਰੰਗ ਕਰਤਾ ਤੇ ਹੁਣ ਬਸ ਬਣਾ ਕੇ ਦੇਣੀ ਥੋੜੀ ਜਿਹੀ ਚਾਹ। ਵਲੌਗ ਦੇ ਨਾਲ ਤੁਸੀਂ ਐਂਡ ਤੱਕ ਬਣੇ ਰਹੋ।
ਹਾਂ, ਚਾਹ ਬਣਾ।
ਓਕੇ,
ਦੋਸਤੋ, ਵਲੌਗ ਦੇ ਨਾਲ ਪੂਰਾ ਬਣੇ ਰਹੋ। Avneet Vlogs ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਦੋਸਤੋ, ਬਸ ਰਿਕਵੈਸਟ ਆ ਸਾਡੀ ਤੁਹਾਡੇ ਮੂਹਰੇ।
ਇੱਧਰ ਥੋੜਾ ਜਿਹਾ ਆਪਾਂ ਪਾਣੀ ਪਾ ਲਿਆ, ਪਾਣੀ ਦੇ ਵਿੱਚ ਹੀ ਹੁਣ ਤੇ ਥੋੜਾ ਜਿਹਾ ਪਾ ਲਾਂਗੇ ਦੁੱਧ।
ਚਾਹ ਬਣ ਰਹੀ ਹੈ।
ਜਦੋਂ ਆਪਾਂ ਥੋੜੀ ਜਿਹੀ ਬਣਾਉਣੀ ਹੋਵੇ ਨਾ ਚਾਹ, ਤਾਂ ਵੈਸੇ ਮੈਂ ਹੀ ਬਣਾ ਲੈਂਦੀ ਹੁੰਦੀ ਹਾਂ।
ਹਾਂ, ਜੇ ਬੱਚੇ ਘਰੇ ਹੁੰਦੇ ਫਿਰ ਤਾਂ ਵੱਧ ਪਾਣੀ ਪਾਉਣਾ ਹੈ ਨਾ।
ਨਹੀਂ, ਵੱਧ ਵੀ ਤਾਂ ਫਿਰ ਨਾਲੇ ਫਿਰ ਥੋੜੀ ਜਿਹੀ ਪਾਪਾ ਪਾਵਾਂਗੇ ਖੰਡ।
ਥੋੜ੍ਹੀ ਖੰਡ।
ਚਾਹ ਬਹੁਤ ਵਧੀਆ ਬਣੂਗੀ ਇਸ ਤਰੀਕੇ ਨਾਲ ਵੀ। ਇਹਦੇ ਵਿੱਚ ਹੀ ਲੌਂਗ ਇਲਾਇਚੀਆਂ ਮਸਾਲੇ ਵਾਲੀ ਚਾਹ ਹੈਗੀ।
ਕਮੈਂਟ ਕਰਕੇ ਦੱਸੋ, ਤੁਸੀਂ ਵੀ ਇਹੀ ਚਾਹ ਵਰਤਦੇ ਹੋ ਘਰੇ?
ਹਾਂ, ਹਰੇਕ ਅਲੱਗ ਅਲੱਗ ਚਾਹ ਵਰਤਦੇ ਆ।
ਹਾਂ, ਮੈਂ ਤਾਂ ਪੁੱਛਿਆ ਹੀ ਆ ਵੀ ਕਮੈਂਟ ਕਰਕੇ ਦੱਸੋ ਵੀ ਆਹੀ ਚਾਹ ਪੱਤੀ ਵਰਤਦੇ ਹੋ ਤੁਸੀਂ ਘਰੇ, ਕੋਈ ਇਸ ਤੋਂ ਵੀ ਮਤਲਬ ਕਿ ਵਧੀਆ ਆਉਂਦੀ ਆ।
ਜਿਹੜਾ ਅੱਗ ਬੁਝਾਉਣ ਵਾਲਾ ਲਾਈਟਰ ਸੀਗਾ, ਉਹ ਮੁੰਡੇ ਤੁਹਾਡੇ ਅੱਗੇ ਪਿਆ ਪਾਣੀ ਦੇ ਵਿੱਚ, ਠੀਕ ਹੈ, ਤੇ ਉਹ ਲਾਈਟਰ ਹੋ ਗਿਆ ਖਰਾਬ। ਤੇ ਹੁਣ ਮੈਂ ਮਚਾਉਣੀ ਆ ਅੱਗ ਸੀਖਾਂ ਵਾਲੀ ਡੱਬੀ ਨਾਲ, ਯਾਨੀ ਕਿ ਮਾਚਿਸ ਨਾਲ, ਠੀਕ ਹੈ। ਵੈਸੇ ਮੈਂ ਲਾਉਂਗੀ ਹੁਣ, ਭਾਈ ਆਇਆ ਗਾ ਮੈਨੇਜਰ।
ਉਹਨੇ ਖੋਲ੍ਹ ਹੀ ਦਿੱਤਾ ਲੈਟਰ ਜਿਹਾ ਸਾਰਾ ਚੰਗਾ ਭਲਾ। ਮੈਂ ਨਾਲ ਕਿਹਾ, ਮੈਂ ਕਿਹਾ ਇੱਕ ਵਾਰੀ ਧੁੱਪੇ ਰੱਖਿਆ ਮਾੜਾ ਜਿਹਾ, ਕੋਈ ਨਹੀਂ।
ਨਹੀਂ ਨਹੀਂ, ਧੁੱਪੇ ਕੀ ਹੁਣ ਤਾਂ ਖੋਲਤਾ ਸਾਰਾ,
ਉਹਨੇ ਖੋਲ੍ਹ ਕੇ ਉਹ ਖਿਲਾਰਿਆ ਪਿਆ, ਮੈਂ ਡਿੱਗ ਪੈਣਾ ਤਲਕ ਕੇ ਸਮਾਂ
ਉਹ ਤਾਂ ਖੋਲਤਾ। ਉਹ ਤਾਂ ਮੈਂ ਇਹਨੂੰ ਆਖਿਆ ਸੀ, ਮੈਂ ਧੁੱਪੇ ਰੱਖ ਦੇ ਸੁੱਕ ਜੂਗਾ, ਤੇ ਜਾਂ ਮੈਂ ਹੁਣ ਹੋਰ ਲਵਾਂਗੇ ਭਾਈ ਤੋਂ। ਬਸ ਚਾਰ ਪੰਜ ਮਿੰਟਾਂ ਦੀ ਚਾਹ ਬਣ ਜੂਗੀ ਤੇ ਐਂਡ ਤੇ ਇੱਕ ਬਣੇ ਰਹੋ।
ਆਪਣੇ।
ਹੁਣ ਤੁਹਾਨੂੰ ਮੈਂ ਅੱਗੇ ਨਾ ਥੋੜ੍ਹਾ ਜਿਹਾ ਸੂਟ ਦੀ ਕਟਿੰਗ ਵੀ ਦਿਖਾਉਂਗੀ। ਹਾਂਜੀ, ਤੁਹਾਨੂੰ ਮੈਂ ਕਿਹਾ ਸੀ ਨਾ ਵੀ ਇਹ ਫਟਾਫਟ ਬਣਨ ਵਾਲੀ ਚਾਹ ਹੈਗੀ, ਹੈ ਨਾ। ਤੇ ਸਿਰਫ ਆਪਾਂ ਦੋ ਮਿੰਟ ਹੀ ਲੱਗੇ ਆ ਚਾਹ ਬਣਾਉਣ ਤੇ, ਕਿਉਂਕਿ ਦੁੱਧ ਪਾਣੀ ਆਪਾਂ ਇਕੱਠਾ ਹੀ ਮਿਕਸ ਕਰਤਾ ਸੀ, ਖੰਡ ਚਾਹ ਵੀ ਆਪਾਂ ਪਾ ਤਾ ਸੀ। ਸਿਰਫ ਦੋ ਤਿੰਨ ਮਿੰਟ, ਕਿਉਂਕਿ ਹੁਣ ਗਰਮੀ ਪਈ ਜਾਂਦੀ ਨਾ, ਤੇ ਗਰਮੀ ਦੇ ਵਿੱਚ ਚਾਹ ਬਣਨ ਤੇ ਥੋੜ੍ਹਾ ਵੀ ਟਾਈਮ ਨਹੀਂ ਲੱਗਦਾ।
ਤੇ ਚਾਹ ਵੇਖ ਲਓ ਕਿੱਡੀ ਵਧੀਆ ਬਣੀ ਹੈ।
ਦੇਖੋ, ਚਾਹ ਬਹੁਤ ਵਧੀਆ ਬਣੀ ਨਾ, ਸ਼ਾਇਦ ਤੁਹਾਡਾ ਵੀ ਜੀਅ ਕਰਿਆ ਹੋਣਾ ਚਾਹ ਪੀਣ ਨੂੰ। ਕੀ ਕਰ ਸਕਦੇ ਹਾਂ, ਫੋਨ ਵਿੱਚ ਦੀ ਬਣਾ ਨਹੀਂ ਸਕਦੇ। ਤੇ ਬੱਚੇ ਗਏ ਨੇ ਸਕੂਲ।
ਫਿਰ ਭੈਣ ਤੇ ਭਰਾਵੋ, ਤੁਸੀਂ ਵੀ ਬਣਾ ਕੇ ਪੀਓ ਘਰੇ।
ਤੇ ਇਸ ਤਰ੍ਹਾਂ ਤੁਸੀਂ ਵੀ ਜਲਦੀ ਬਣਨ ਵਾਲੀ ਚਾਹ ਪੀਓ, ਠੀਕ ਹੈ। ਇਹਨਾਂ ਨੇ ਤਾਂ ਹੁਣ ਸਾਈਕਲ ਨੂੰ ਰੰਗ ਕੀਤਾ ਸੀਗਾ, ਤੇ ਤਾਂ ਕਰਕੇ ਆਪਾਂ ਫਿਰ ਹੁਣ ਜਿਹੜੀ ਗਿਆਰਾਂ ਸਵਾ ਗਿਆਰਾਂ ਵਜੇ ਚਾਹ ਬਣਾ ਕੇ ਦਿੰਦੇ ਹੁੰਦੇ ਆ, ਅੱਜ ਅਸੀਂ ਉਹ ਚਾਹ ਬਣਾਤੀ ਹੈਗੀ ਆ।
ਚਾਹ ਜਿਹੜੀ ਬਹੁਤ ਵਧੀਆ ਬਣੀ ਦੋਸਤੋ।
ਚਲੋ ਬਣੇ ਰਹੋ ਐਂਡ ਤੱਕ।
ਵਲੌਗ ਨਾਲ ਬਣੇ ਰਹੋ ਦੋਸਤੋ।
ਹਾਂਜੀ, ਤੇ ਹੁਣ ਆਪਾਂ ਸੂਟ ਦੀ ਕਟਿੰਗ ਕਰਨ ਲੱਗੇ ਹਾਂ। ਸੂਟ ਇਹ ਲੈ ਕੇ ਦਿੱਤਾ ਸੀ ਮੇਰੀ ਮੰਮੀ ਹੋਰਾਂ ਨੇ, ਤੇ ਸੂਟ ਪਿਓਰ ਕਾਟਨ ਦਾ ਸੂਟ ਹੈਗਾ ਇਹ। ਤੇ ਹੁਣ ਇਹਨਾਂ ਨੂੰ ਮੈਂ ਕੱਟਦੀ ਹੈਗੀ ਹਾਂ। ਪਹਿਲਾਂ ਨਾ ਜਦੋਂ ਇਸ ਤਰ੍ਹਾਂ ਕਈ ਵਾਰ ਪ੍ਰਿੰਟ 'ਚ ਹੋਵੇ ਨਾ ਹਨਾ, ਤੇ ਉਹ ਆਪਾਂ ਨੂੰ ਪ੍ਰਿੰਟ ਵੇਖਣਾ ਪੈਂਦਾ ਵੀ ਜਿਹੜੇ ਇਹਦੇ ਫਲਾਵਰ ਹੈਗੇ ਆ, ਵੀ ਇਹਦੇ ਫਲਾਵਰ ਥੱਲੇ ਨੂੰ ਆ ਕਿ ਹੇਠ ਨੂੰ ਆ ਹਨਾ। ਜੇ ਤਾਂ ਤਾਂਹ ਨੂੰ ਹੋਣਗੇ ਫੁੱਲ, ਤੇ ਫਿਰ ਆਪਾਂ ਨੂੰ ਤਾਂਹ ਨੂੰ ਇਸ ਤਰ੍ਹਾਂ ਵੀ ਜਿਹੜਾ ਗਲਾ ਹੋਊਗਾ ਉਹ ਆਪਾਂ ਨੂੰ ਇਸ ਤਰ੍ਹਾਂ ਤਾਂਹ ਨੂੰ ਕੱਟਣਾ ਪਊਗਾ ਫਲਾਵਰ ਵਾਲੇ ਪਾਸੇ। ਹੁਣ ਇਹਦੇ ਫਲਾਵਰ ਵੀ ਹੈਗੇ ਆ ਤਾਂਹ ਨੂੰ। ਤੇ ਹੁਣ ਕਟਿੰਗ ਕਰਨ ਲੱਗੇ ਹਾਂ ਆਪਾਂ ਜੈਂਪਰ ਦੀ। ਘੇਰਾ ਇੱਦਾਂ ਹੀ ਆ ਜਾਊਗਾ, ਕਿਉਂਕਿ ਸਰੀਰ ਦੇ ਹਿਸਾਬ ਨਾਲ ਘੇਰਾ ਕੱਟਿਆ ਜਾਂਦਾ ਨਾ। ਹੁਣ ਸਰੀਰ ਪਤਲਾ ਹੋਵੇ ਤਾਂ ਫਿਰ ਉਸੇ ਹਿਸਾਬ ਨਾਲ ਇਸੇ ਤਰ੍ਹਾਂ ਹੀ ਆ ਜਾਂਦਾ ਘੇਰਾ, ਯਾਨੀ ਕਿ ਕੰਨੀ ਤੌਰ 'ਤੇ ਆ ਜਾਂਦਾ ਹੈਗਾ। ਹੁਣ ਦੇਖਦੇ ਹਾਂ ਨਾਪ ਕੇ ਕਿੰਨਾ ਆ ਗਿਆ ਇਹ। ਸਾਢੇ ਕੁ ਵੀਹ ਹੈਗੇ, ਸਾਢੇ ਕੁ ਸਤਾਰਾਂ ਮੈਂ ਆਪਦਾ ਘੇਰਾ ਰੱਖਦੀ ਹੁੰਦੀ ਹਾਂ। ਤੇ ਹੁਣ ਇਹਦੀ ਕਟਿੰਗ ਕਰਨ ਲੱਗੀ ਹਾਂ। ਹੁਣ ਆਪਾਂ ਜਿਹੜਾ ਨਾਪ ਹੈਗਾ ਨਾ ਐਂਚੀ ਟੇਪ, ਇਹ ਆਪਾਂ ਇਸ ਤਰ੍ਹਾਂ ਕੰਨੀ 'ਤੇ ਰੱਖ ਲਾਂਗੇ ਇਹਨੂੰ। ਹਾਂਜੀ, ਜਿਵੇਂ ਕਿ ਮੇਰਾ ਨਾਪ ਹੈਗਾ ਤੇ ਮੇਰਾ ਨਾਪ ਹੈਗਾ ਮੈਂ ਚਾਲੀ ਲੈਂਥ ਰੱਖਦੀ ਹੁੰਦੀ ਹਾਂ, ਤੇ ਚਾਲੀ ਹੁਣ ਇਹ ਰੱਖਾਂਗੇ ਆਪਾਂ ਤਿੰਨ ਇੰਚ ਵੱਧ, ਯਾਨੀ ਕਿ ਆਪਾਂ ਫੱਟਾ ਵੀ ਮੋੜਾਂਗੇ। ਤੇ ਇਹਨੂੰ ਰੱਖੂੰਗੀ ਹੁਣ ਮੈਂ ਤਰਤਾਲੀ। ਇੰਚੀ ਟੇਪ ਨੂੰ ਆਪਾਂ ਤਰਤਾਲੀ 'ਤੇ ਰੱਖਾਂਗੇ ਹੁਣ ਇਸ ਤਰ੍ਹਾਂ, ਤੇ ਨਿਸ਼ਾਨ ਲਾ ਲਾਂਗੇ ਤਰਤਾਲੀ 'ਤੇ। ਥੋੜ੍ਹਾ ਵੱਧ ਰੱਖ ਲਏ, ਢਾਈ ਤਿੰਨ ਇੰਚ ਵੱਧ ਰੱਖ ਲਏ ਹੈ ਨਾ, ਪੂਰਾ ਪੂਰਾ ਨਾ ਰੱਖੇ, ਫਿਰ ਆਪਾਂ ਨੂੰ ਫੱਟਾ ਹੀ ਮੋੜਨਾ। ਕਈ ਵਾਰ ਆਪਣੇ ਤੋਂ ਨਾ ਜਦੋਂ ਆਪਾਂ ਕੱਪੜਾ ਸਿਉਣੇ ਹੈਗੇ ਆ, ਜੈਂਪਰ ਸਿਉਣੇ ਹੈਗੇ, ਕਈ ਵਾਰ ਵੱਧ ਘੱਟ ਵੀ ਆਪਣੇ ਤੋਂ ਸਿਉਣ ਹੋ ਜਾਂਦੀ ਉਨੀ ਇੱਕੀ ਹੈ ਨਾ। ਤੇ ਵੱਧ ਕੱਟਿਆ ਹੋਊਗਾ ਤੇ ਉਹਦਾ ਕੋਈ ਦੁੱਖ ਨਹੀਂ, ਤੇ ਜੇ ਘੱਟ ਕੱਟਿਆ ਹੋਵੇ ਤੇ ਫਿਰ ਉਹਦਾ ਕੋਈ ਹੱਲ ਨਹੀਂ ਹੁੰਦਾ ਹੈਗਾ। ਹੁਣ ਇਹਦੀ ਆਪਾਂ ਕਟਿੰਗ ਕਰ ਲੈਂਦੇ ਹਾਂ। ਹੁਣ ਆਪਾਂ ਜੈਂਪਰ ਦਾ ਪੀਸ ਲਾ ਲਿਆ ਗਾ, ਤੇ ਹੁਣ ਆਪਾਂ ਕਟਿੰਗ ਕਰਾਂਗੇ ਮੋਢਿਆਂ ਦੀ ਤੇ ਤੀਰਾ। ਪੱਖਾ ਬੰਦ ਕਰਿਓ ਮਾੜਾ ਜਿਹਾ, ਉੜਦਾ ਕੱਪੜਾ। ਹੁਣ ਆਪਾਂ ਇਹਨੂੰ ਫੋਲਡ ਕਰ ਲਾਂਗੇ। ਹੁਣ ਇਹ ਦੋ ਪੀਸਾਂ ਦੇ ਵਿੱਚ ਨਾ ਫੋਲਡ ਹੈਗਾ, ਤੇ ਇਹਨੂੰ ਆਪਾਂ ਹੁਣ ਐਦਾਂ ਫੋਲਡ ਕਰ ਲਾਂਗੇ, ਇਸ ਤਰ੍ਹਾਂ ਫੋਲਡ ਕਰ ਲਾਂਗੇ, ਯਾਨੀ ਕਿ ਚਾਰ ਤਿਆਂ ਹੋ ਜਾਣਗੀਆਂ ਕੱਪੜੇ ਦੀਆਂ, ਦੋ ਤੇ ਦੋ ਆਹ ਵਾਲੀਆਂ, ਚਾਰ ਤਿਆਂ ਹੋਊਗੀਆਂ ਨਾ।
ਪੂਰੇ ਧਿਆਨ ਨਾਲ ਆਪਾਂ ਸੈੱਟ ਕਰਕੇ, ਵੱਧ ਘੱਟ ਨਹੀਂ ਰੱਖਦੇ ਕੱਪੜਾ, ਪੂਰਾ ਸੈੱਟ ਕਰਕੇ ਰੱਖਾਂਗੇ। ਇੱਧਰ ਹੋਊਗਾ ਵੱਧ ਘੱਟ ਥੋੜ੍ਹਾ ਬਹੁਤਾ ਤਾਂ ਕੋਈ ਗੱਲ ਨਹੀਂ, ਇਹ ਜਦੋਂ ਆਪਾਂ ਫੱਟਾ ਮੋੜਾਂਗੇ ਉਦੋਂ ਇਹ ਸੈੱਟ ਹੋ ਜਾਊਗਾ। ਹੁਣ ਇੱਧਰੋਂ ਆਪਾਂ ਸੈੱਟ ਕਰ ਲਿਆ। ਹੁਣ ਆਪਾਂ ਇੱਧਰ ਦੇਖੋ, ਹੁਣ ਮੇਰਾ ਬਾਰਾਂ ਇੰਚ ਤੀਰਾ ਹੈ ਨਾ, ਤੇ ਇਹਨੂੰ ਆਪਾਂ ਬਾਰਾਂ ਦਾ ਕਰਾਂਗੇ ਅੱਧ, ਯਾਨੀ ਕਿ ਛੇ। ਤੇ ਹੁਣ ਆਪਾਂ ਇਹਨੂੰ ਛੇ ਤੇ ਰੱਖਾਂਗੇ। ਇਹਨੂੰ ਇੱਦਾਂ ਪਲਟਾਂਗੇ, ਕਿਉਂਕਿ ਆਪਦੇ ਹੱਥ ਹੀ ਜਿਹੜੇ ਕੈਂਚੀ ਹੈਗੀ ਆ ਉਸ ਉਸੇ ਹੱਥ ਹੀ ਆਪਾਂ ਫਿਰ ਕੱਢਾਂਗੇ ਹੁਣ ਗਲਾ। ਹੁਣ ਇੱਧਰ ਆਪਾਂ ਮਿਣਦੇ ਹੈਗੇ ਤੀਰਾ, ਬਾਰਾਂ ਦਾ ਰੱਖਾਂਗੇ ਆਪਾਂ ਅੱਧ ਛੇ, ਆਪਾਂ ਛੇ ਤੇ ਨਿਸ਼ਾਨੀ ਲਾ ਲਾਂਗੇ। ਇਹਨੂੰ ਆਪਾਂ ਸੱਤ ਤੇ ਨਿਸ਼ਾਨੀ ਲਾਵਾਂਗੇ। ਸੱਤ ਤੇ ਨਿਸ਼ਾਨੀ ਲਾਈ ਹੈ ਨਾ, ਇਹਨੂੰ ਆਪਾਂ ਹੁਣ ਇੱਦਾਂ ਕਰ ਦੇਣਾਗਾ। ਹੁਣ ਆਪਾਂ ਇਸ ਤਰ੍ਹਾਂ ਗਲਾਈ ਪਾ ਦੇਣੀ ਮੋਢੇ ਦੀ। ਬਸ ਥੋੜ੍ਹਾ ਬਹੁਤੇ ਦਿਮਾਗ ਦੀ ਲੋੜ ਹੈਗੀ ਆ। ਕੱਪੜੇ ਤਾਂ ਜਿਵੇਂ ਆਪਾਂ ਲੇਡੀਜ਼ ਘਰੇ ਜਿਵੇਂ ਮਰਜ਼ੀ ਹੈ ਨਾ ਸੂਟ ਸਿਲਾਈ ਕਰ ਸਕਦੇ ਹੈਗੇ ਆ, ਆਪਾਂ ਪੈਸਿਆਂ ਦੀ ਬਚਤ ਕਰ ਸਕਦੇ ਹਾਂ। ਬਾਕੀ ਸਿਰੇ ਜੇ ਆਪਾਂ ਨੂੰ ਘਰ ਵਿੱਚ ਸੂਟ ਸਿਲਾਈ ਕਰਨੇ ਹੋਣ ਨਾ, ਤਾਂ ਜਦੋਂ ਆਪਾਂ ਮਰਜ਼ੀ ਹੈ ਨਾ ਸੂਟ ਸਿਉਂ ਸਕਦੇ, ਕੋਈ ਚੱਕਰ ਨਹੀਂ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਕਟਿੰਗ ਕਰ ਦਾਂਗੇ। ਇੱਕ ਤਾਂ ਮੇਰੀ ਕੈਂਚੀ ਮੁੰਡੇ ਨੇ ਮਾਰੀ ਚਲਾ ਕੇ ਤੇ ਮੇਰੀ ਕੈਂਚੀ 'ਚ ਥੋੜ੍ਹਾ ਜਿਹਾ ਫਾਲਟ ਪੈ ਗਿਆ। ਉਹਨੂੰ ਮੈਂ ਜਿਵੇਂ ਆਪਾਂ ਹੁਣ ਨਿਸ਼ਾਨ ਲਾਇਆ ਗਾ, ਉਹਦੇ ਨਿਸ਼ਾਨ 'ਤੇ ਇਸ ਤਰ੍ਹਾਂ ਆਪਾਂ ਕੱਟ ਲਾਂਗੇ। ਆਪਦੇ ਹੱਥ ਹੀ ਕਟਿੰਗ ਕਰਨੀ ਆ, ਦੂਜੇ ਹੱਥ ਕਟਿੰਗ ਨਹੀਂ ਕਰਨੀ। ਇੱਦਾਂ ਆ ਗਈ ਨਾ। ਹੁਣ ਜਿਹੜੀ ਆਪਾਂ ਕਾਟ ਪਾਉਣੀ ਹੈਗੀ ਆ ਹਨਾ, ਵੀ ਇੱਥੋਂ ਫੁੱਲ ਜਿਹਾ ਜਾਂਦਾ ਹੁੰਦਾ ਆਪਣੇ ਇੱਥੋਂ ਨਾ ਮੋਢੇ ਕੋਲੋਂ, ਉਹ ਕਾਟ ਆਪਾਂ ਪਾ ਦੇਣੀ ਹੈਗੀ ਆ। ਇੱਧਰ ਦੇਖੋ, ਆਹ ਜਿਹੜਾ ਆਪਾਂ ਨਿਸ਼ਾਨ ਲਾਇਆ ਸੀ ਨਾ ਕਟਿੰਗ ਦਾ, ਤੇ ਹੁਣ ਜਿਹੜਾ ਆਹ ਕਟਿੰਗ ਦਾ ਨਿਸ਼ਾਨ ਹੈਗਾ, ਯਾਨੀ ਕਿ ਨਿਸ਼ਾਨ ਲਾਇਆ ਮੋਢੇ ਦਾ ਆਪਾਂ, ਹੁਣ ਇਹਨੂੰ ਇੱਕ ਇੰਚ ਦੀ ਇੱਕ ਇੰਚ ਥੋੜ੍ਹਾ ਜਿਹਾ ਵੱਧ ਰੱਖ ਲਾਂਗੇ, ਬਸ ਘੱਟ, ਯਾਨੀ ਕਿ ਇੱਥੇ ਨਿਸ਼ਾਨੀ ਲਾ ਦਾਂਗੇ। ਹੁਣ ਇਹਨੂੰ ਇਸ ਤਰ੍ਹਾਂ ਆਪਾਂ ਇੱਧਰੋਂ ਕਰ ਦਾਂਗੇ, ਇੱਧਰੋਂ ਆਪਾਂ ਹੁਣ ਇਹ ਆਪਾਂ ਕਾਟ ਪਾ ਦਾਂਗੇ ਮੋਢੇ ਵਾਲੀ। ਆਹ ਜੁਆਇੰਟ ਸੀਗੇ ਹੈ ਨਾ ਦੋ ਪੀਸ, ਇਹਨਾਂ ਦੀ ਆਪਾਂ ਹੁਣ ਕਟਿੰਗ ਕਰਨੀ ਹੈ, ਦੋ ਭਾਗਾਂ ਦੇ ਵਿੱਚ ਇਹਨਾਂ ਨੂੰ ਕਰ ਲਾਂਗੇ। ਹੁਣ ਆਪਾਂ ਦੋ ਪਾਰਟ ਕਰ ਲਏ ਹੈਗੇ, ਫਰੰਟ ਤੇ ਬੈਕ। ਹੁਣ ਆਪਾਂ ਜਿਹੜਾ ਬੈਕ ਹੈਗਾ ਕੱਪੜਾ ਜੈਂਪਰ ਦਾ, ਉਹਨੂੰ ਆਪਾਂ ਇਸ ਤਰ੍ਹਾਂ ਹੁਣ ਫੋਲਡ ਕਰ ਲਾਂਗੇ।
ਹਾਂਜੀ, ਹੁਣ ਬੈਕ ਗਲੇ ਦੀ ਆਪਾਂ ਕਟਿੰਗ ਕਰਾਂਗੇ ਤੇ ਹੁਣ ਆਪਾਂ ਨਾਪ ਲਾਂਗੇ। ਇਹ ਆਪਾਂ ਨਾਪ ਆਇਆ ਹੈਗਾ ਦੋ ਇੰਚ ਤੇ, ਠੀਕ ਹੈ। ਤੇ ਜੇ ਆਪਾਂ ਤਿੰਨ ਇੰਚ ਤੇ ਨਾ ਰੱਖਾਂਗੇ ਹੈ ਨਾ, ਤੇ ਤਿੰਨ ਤੇ ਜਿਹੜੇ ਮੋਢੇ ਢਲ ਨਹੀਂ ਜਾਂਦੇ ਹੁੰਦੇ ਗੇ, ਇੱਥੋਂ ਦਿਖਾਇਓ ਉੱਪਰੋਂ ਮਾੜਾ ਜਿਹਾ ਇੱਧਰ ਨੂੰ ਕਰਿਓ। ਜਿਹੜੀ ਆਹ ਚੀਜ਼ ਹੈਗੀ ਆ, ਹੁਣ ਕਿੱਥੇ ਤਾਂ ਆਪਣੀ ਆਹ ਗਲੇ ਹੈ ਨਾ ਇੱਥੇ ਲੱਗਿਆ ਪਿਆ, ਤੇ ਜੇ ਆਪਾਂ ਤਿੰਨ ਤੇ ਰੱਖਾਂਗੇ ਤਾਂ ਗਲਾ ਇੱਥੇ ਆ ਜਾਂਦਾ ਹੈਗਾ, ਯਾਨੀ ਕਿ ਜ਼ਿਆਦਾ ਤੀਰਾ ਹੋ ਜਾਂਦਾ ਹੈਗਾ। ਇਸ ਕਰਕੇ ਫਿਰ ਜਦੋਂ ਆਪਾਂ ਛੇ ਕੱਟਦੇ ਹੈਗੇ ਆ, ਉਹ ਤਾਂ ਤੀਰੇ ਕਈ ਵਾਰ ਹੁਣ ਆਪਣਾ ਤੇਰ੍ਹਾਂ ਹੁੰਦਾ ਗਾ, ਕਈ ਵਾਰ ਆਪਣਾ ਚੌਦਾਂ ਹੁੰਦਾ, ਉਸੇ ਹਿਸਾਬ ਨਾਲ ਆਪਾਂ ਉਹਦਾ ਅੱਧ ਰੱਖਣਾ ਹੁੰਦਾ ਤੀਰੇ ਦਾ। ਤੇ ਜਿਹੜੀ ਆਪਾਂ ਗਲੇ ਦੀ ਕਟਿੰਗ ਕਰਨੀ ਹੁੰਦੀ ਆ, ਉਹ ਆਪਾਂ ਦੋ ਹੀ ਰੱਖਣੀ, ਵੀ ਜਿੰਨਾ ਮਰਜ਼ੀ ਦੂਜਾ ਲੇਡੀਜ਼ ਮੋਟੀ ਹੋਵੇ, ਦੋ ਬਸ, ਹੱਦ ਤੋਂ ਹੱਦ ਸਵਾ ਕੁ ਦੋ ਇੰਨਾ ਕੁ ਰੱਖੇ, ਫਿਰ ਜਿਹੜਾ ਗਲਾ ਪੂਰਾ ਸੈੱਟ ਰਹਿੰਦਾ ਗਾ। ਇਸ ਤਰ੍ਹਾਂ ਨਾ ਗਲਾ ਢਲਦਾ ਜਾਂ ਨਹੀਂ ਗਾ, ਮੋਢਿਆਂ ਜਿਹੇ 'ਤੇ ਨਹੀਂ ਡਿੱਗਦਾ ਗਾ, ਫਿਰ ਐਸੇ ਤਰ੍ਹਾਂ ਹੀ ਗਲਾ ਰਹੂਗਾ। ਹੁਣ ਇਹ ਦੋ ਰੱਖਿਆ ਗਾ ਮੈਂ, ਬਿਲਕੁਲ ਵੀ ਇਹ ਗਲਾ ਨਹੀਂ ਹੁੰਦਾ ਗਾ, ਡਿੱਗਦਾ ਜੇ ਨਹੀਂ ਗਾ। ਤੇ ਹੁਣ ਇਹ ਜਿਹੜੇ ਆਪਾਂ ਡੀਪ ਰੱਖਾਂਗੇ, ਡੀਪ ਆਪਾਂ ਹਿਸਾਬ ਨਾਲ ਰੱਖਣਾ ਗਾ ਹੈ ਨਾ। ਇਹ ਮੈਂ ਰੱਖੂੰਗੀ, ਮੈਂ ਚਾਰ ਕੁ ਹੀ ਪਾਉਣੀ ਹੁੰਦੀ ਹੈਗੀ ਆ। ਇਹ ਬੈਕ ਵਾਲਾ ਗਲਾ ਮੈਂ ਬਸ ਸਵਾ ਕੁ ਚਾਰ ਰੱਖਿਆ ਗਾ, ਕੁਛ ਉੱਪਰੋਂ ਸਿਉਣ ਦੇ ਵਿੱਚ ਆ ਜਾਊਗਾ ਨਾ, ਤੇ ਚਾਰ ਹੀ ਰਹਿ ਜਾਊਗਾ। ਜੇ ਜ਼ਿਆਦਾ ਡੀਪ ਰੱਖਣਾ ਹੋਵੇ ਤਾਂ ਆਪਾਂ ਪੰਜ ਵੀ ਰੱਖ ਸਕਦੇ ਹਾਂ, ਸਾਢੇ ਪੰਜ ਵੀ ਰੱਖ ਸਕਦੇ ਹਾਂ, ਉਹ ਤਾਂ ਆਪਦੇ ਸਰੀਰ ਦੇ ਹਿਸਾਬ ਨਾਲ। ਕਈ ਵਾਰ ਕੋਈ ਡੀਪ ਪਾਉਂਦਾ ਹੁੰਦਾ ਗਲੇ, ਕਈ ਵਾਰ ਕੋਈ ਨਹੀਂ ਪਾਉਂਦਾ ਹੁੰਦਾ ਡੀਪ ਹੈ ਨਾ। ਮੈਂ ਜ਼ਿਆਦਾ ਬਸ ਸਵਾ ਕੁ ਚਾਰ ਹੀ ਰੱਖਿਆ, ਇਹ ਚਾਰ ਹੀ ਰਹਿ ਜਾਊਗਾ। ਹੁਣ ਇਹਦੀ ਕਟਿੰਗ ਕਰਾਂਗੇ। ਇਸ ਤਰ੍ਹਾਂ ਜੇ ਨਿਸ਼ਾਨ ਸਹੀ ਲੱਗਿਆ ਹੋਊਗਾ ਨਾ ਹੈ ਨਾ, ਤੇ ਨਾਪਿਆ ਵੀ ਸਹੀ ਹੋਊਗਾ, ਫਿਰ ਵਧੀਆ ਇਸ ਤਰ੍ਹਾਂ ਕਟਿੰਗ ਹੋ ਜਾਂਦੀ ਹੈ। ਦੇਖੋ, ਐ ਹੁਣ ਆਪਾਂ ਬੈਕ ਗਲੇ ਦੀ ਕਟਿੰਗ ਕਰ ਲਈ ਹੈਗੀ ਆ, ਇਹਨੂੰ ਰੱਖ ਦਾਂਗੇ ਸਾਈਡ ਤੇ। ਹੁਣ ਆਪਾਂ ਫਰੰਟ ਦੇ ਹੁਣ ਉਹ ਕਰਨਾ ਹੈਗਾ, ਫਰੰਟ ਮੋਢਿਆਂ ਦੀ ਕਾਟ ਪਾਵਾਂਗੇ। ਗਲਾ ਤਾਂ ਆਪਾਂ ਰੈਡੀਮੇਡ ਹੀ ਲਾਵਾਂਗੇ, ਉਹ ਵੀ ਆਪਾਂ ਇਸ ਤਰ੍ਹਾਂ ਜਿਵੇਂ ਕਿ ਦੋਵਾਂ 'ਤੇ ਰੱਖਾਂਗੇ, ਦੋ ਇੰਚ 'ਤੇ ਰੱਖਾਂਗੇ। ਹਾਂਜੀ, ਆਹ ਆਪਾਂ ਮੋਢੇ ਦੀ ਕਾਟ ਪਾਤੀ ਤੇ ਇੱਧਰ ਦੇਖੋ ਇੰਨਾ ਕੱਪੜਾ ਹੁਣ ਨਿਕਲਾ ਹੈਗਾ। ਤੇ ਹੁਣ ਆਪਾਂ ਪਲੇਟਾਂ ਦੀ ਨਿਸ਼ਾਨੀ ਲਾਵਾਂਗੇ। ਪਲੇਟਾਂ ਦੀ ਨਿਸ਼ਾਨੀ ਰੱਖੂੰਗੀ ਮੈਂ ਗਿਆਰਾਂ 'ਤੇ, ਇੱਥੇ ਆਪਾਂ ਗਿਆਰਾਂ 'ਤੇ ਨਿਸ਼ਾਨੀ ਲਾ ਦਾਂਗੇ। ਤੇ ਇੱਧਰੋਂ ਆਪਾਂ ਰੱਖਾਂਗੇ ਸਾਢੇ ਤਿੰਨ 'ਤੇ, ਕਿਉਂਕਿ ਆਪਦੇ ਸਰੀਰ ਦੇ ਹਿਸਾਬ ਨਾਲ ਰੱਖਿਆ ਜਾਂਦਾ। ਇੱਧਰੋਂ ਰੱਖਾਂਗੇ ਆਪਾਂ ਚੌੜਾਈ ਸਾਢੇ ਤਿੰਨ 'ਤੇ, ਇੰਨਾ ਕੁ ਨਿਸ਼ਾਨ ਲਾ ਦਾਂਗੇ। ਹੁਣ ਇੱਧਰਲੀ ਜਿਹੜੀ ਆਪਾਂ ਨੀਚੇ ਵੱਲ ਰੱਖਾਂਗੇ ਪਲੇਟ ਹੈ ਨਾ, ਜਿਹੜੀ ਇੱਧਰੋਂ ਉੱਪਰੋਂ ਆਪਾਂ ਨਿਸ਼ਾਨਾ ਲਾ ਨਿਸ਼ਾਨੀ ਲਾਈ ਸੀ ਹੈ ਨਾ, ਤੇ ਇੱਧਰੋਂ ਆਪਾਂ ਨਿਸ਼ਾਨ ਲਾਵਾਂਗੇ ਸੱਤ 'ਤੇ। ਇੰਨਾ ਕੁ ਇੰਨਾ ਨਿਸ਼ਾਨ ਲਾ ਦਿੰਦੇ ਹਾਂ ਤੇ ਇੱਧਰੋਂ ਆਪਾਂ ਨਿਸ਼ਾਨ ਲਾ ਦਿੰਦੇ ਹਾਂ ਸਾਢੇ ਤਿੰਨ 'ਤੇ। ਓਕੇ, ਇੱਧਰੋਂ ਨਿਸ਼ਾਨੀ ਤੇ ਇੱਧਰਲੇ ਪਾਸੇ ਵੀ ਜਿਹੜੀ ਪਲੇਟ ਪਾਵਾਂਗੇ ਉਹ ਵੀ ਆਪਾਂ ਇਸੇ ਤਰ੍ਹਾਂ ਸਾਢੇ ਤਿੰਨ ਦੇ ਹਿਸਾਬ ਨਾਲ ਰੱਖ ਲਾਂਗੇ ਤੇ ਲੈਂਥ ਰੱਖ ਲਾਂਗੇ ਆਪਾਂ ਸੱਤ ਤੇ, ਤੇ ਇੱਧਰੋਂ ਆਪਾਂ ਸੱਤ ਤੇ ਰੱਖਾਂਗੇ ਤੇ ਇੱਧਰੋਂ ਆਪਾਂ ਸਾਢੇ ਤਿੰਨ, ਯਾਨੀ ਕਿ ਸੱਤ ਇੰਚ ਦੀ ਟੋਟਲ ਆ ਜੂਗੀ ਚੌੜਾਈ ਇਹਨਾਂ ਦੀ। ਚਲੋ ਆਪਾਂ ਨਿਸ਼ਾਨੀ ਲਾ ਹੀ ਦਿੰਦੇ ਹੈਗੇ। ਇਹ ਫਰੰਟ ਤੇ ਪਾਈ ਆ ਤੇ ਜਿਹੜਾ ਆਪਾਂ ਬੈਕ ਤੇ ਬੈਕ ਤੇ ਵੀ ਆਪਾਂ ਇੱਦਾਂ ਹੀ ਪਾਵਾਂਗੇ। ਗਿਆਰਾਂ ਤੇ ਲਾ ਲਾਂਗੇ ਨਿਸ਼ਾਨੀ, ਠੀਕ ਹੈ। ਤੇ ਹੁਣ ਇੱਧਰੋਂ ਲਾ ਲਾਂਗੇ ਆਪਾਂ ਸਾਢੇ ਤਿੰਨ ਤੇ ਨਿਸ਼ਾਨੀ ਤੇ ਇੱਧਰੋਂ ਆਪਾਂ ਹੁਣ ਪਲੇਟ ਦੀ ਨਿਸ਼ਾਨੀ ਲਾਵਾਂਗੇ ਸੱਤ ਤੇ, ਇੱਧਰੋਂ ਆਪਾਂ ਰੱਖ ਦਾਂਗੇ ਸਾਢੇ ਤਿੰਨ ਤੇ। ਇਹ ਆਪਦਾ ਮੈਂ ਖੁਦ ਦਾ ਤੁਹਾਨੂੰ ਨਾਪ ਦੱਸੀ ਜਾਂਦੀ ਹਾਂ, ਠੀਕ ਹੈ। ਇਹ ਨਿਸ਼ਾਨੀ ਲਾ ਲਈ ਹੈ। ਤੇ ਜਿਹੜੀ ਆਪਾਂ ਹੁਣ ਇਹ ਰੱਖਾਂਗੇ ਫਿਟਿੰਗ ਰੱਖਣੀ ਹੈਗੀ ਆ, ਫਿਟਿੰਗ ਰੱਖਣੀ ਹੈਗੀ ਆ ਆਪਦੀ ਹਿਸਾਬ ਨਾਲ ਹੈ ਨਾ, ਜਿੰਨੀ ਆਪਣੀ ਫਿਟਿੰਗ ਹੁੰਦੀ ਆ। ਮੈਂ ਇੱਥੋਂ ਸਤਾਰਾਂ ਰੱਖਦੀ ਹੁੰਦੀ ਹਾਂ ਤੇ ਅੱਠ ਦਾ ਆਊਗਾ ਸੋਲਾਂ, ਸੋਲਾਂ ਦਾ ਆਊਗਾ ਤੇ ਸਾਢੇ ਅੱਠ ਰੱਖਾਂਗੇ ਸਤਾਰਾਂ, ਠੀਕ ਹੈ। ਤੇ ਇਹ ਮੈਂ ਰੱਖ ਦੂੰਗੀ ਨੌ ਤੇ, ਇੱਕ ਡੇਢ ਇੰਚ, ਡੇਢ ਕੁ ਇੰਚ ਆਪਾਂ ਵੱਧ ਵੀ ਰੱਖਾਂਗੇ ਹੈ ਨਾ, ਇੱਧਰੋਂ ਰੱਖ ਦਾਂਗੇ। ਫਿਰ ਆਹ ਲੈਂਥ ਆ ਜੂਗੀ ਇੱਧਰੋਂ, ਇਹ ਆ ਜੂਗੀ ਸੱਤ ਤੇ ਹੈ ਨਾ, ਇਹ ਸੱਤ ਤੇ ਆ ਜੂਗੀ। ਤੇ ਟੋਟਲ ਆਪਾਂ ਇਹਦੀ ਰੱਖਾਂਗੇ ਜਿਹੜੀ ਆਪਾਂ ਰੱਖਾਂਗੇ, ਜਿਹੜੇ ਚਾਕ ਰੱਖਣੇ ਆਪਾਂ ਉਹ ਰੱਖਣੇ ਹੈਗੇ ਆ ਸਾਢੇ ਯਾਨੀ ਕਿ ਪੌਣੇ ਕੁ ਚੌਦਾਂ ਦੇ ਹੈ ਨਾ, ਇੰਨੇ ਕੁ ਰੱਖਣੇ ਆ। ਕੁਛ ਸਿਉਣ ਦੇ ਵਿੱਚ ਆ ਜਾਣਗੇ ਹੈ ਨਾ ਤੇ ਤੇਰ੍ਹਾਂ ਕੁ ਰਹਿ ਜਾਣਗੇ, ਬਸ ਤੇਰ੍ਹਾਂ ਸਵਾ ਤੇਰ੍ਹਾਂ ਇੰਨਾ ਕੁ ਰਹਿ ਜਾਣਗੇ। ਹਾਂ, ਇੰਨੇ ਕੁ ਰਹਿ ਜਾਣਗੇ। ਕੁਛ ਸਿਉਣ ਦੇ ਵਿੱਚ ਆ ਜਾਊਗਾ ਅੱਧਾ ਕੁ ਇੰਚ ਅਤੇ ਬਸ ਤੇਰ੍ਹਾਂ ਹੀ ਰਹਿ ਜਾਣਗੇ, ਯਾਨੀ ਕਿ ਚੌਦਾਂ ਰੱਖ ਲਏ। ਜੇ ਆਪਾਂ ਹੁਣ ਵੀ ਤੇਰ੍ਹਾਂ ਹੀ ਰੱਖਾਂਗੇ ਅਤੇ ਫਿਰ ਬਾਰ੍ਹਾਂ 'ਤੇ ਰਹਿ ਜਾਣਗੇ, ਇੱਕ ਅੱਧਾ ਇੰਚ ਵਿੱਚ ਸਿਆ ਸਿਲਾਈ ਦੇ ਵੀ ਆ ਜਾਂਦਾ, ਫਿਰ ਸ਼ੋਰਟ ਜਿਹੇ ਹੋ ਜਾਂਦੇ ਨਾ, ਉੱਚਾ ਜਿਹਾ ਜੈਂਪਰ ਲੱਗਣ ਲੱਗ ਜਾਂਦਾ ਹੈ ਨਾ ਟਾਕਾਂ ਦੇ। ਅਤੇ ਤਾਂ ਕਰਕੇ ਜਿਹੜੇ ਵੀ ਆਪਾਂ ਇਹ ਰੱਖਣੇ ਨਾ ਚਾਕ, ਉਹ ਫਿਰ ਮੈਂ ਆਪਦੇ ਹਿਸਾਬ ਨਾਲ ਮੈਂ ਚੌਦਾਂ 'ਤੇ ਰੱਖਦੀ ਹੁੰਦੀ ਹਾਂ ਅਤੇ ਇੱਕ ਇੰਚ ਵਿੱਚ ਆ ਜਾਂਦਾ ਸਿਲਾਈ ਦੀ ਹੈ ਨਾ, ਅਤੇ ਫਿਰ ਤੇਰ੍ਹਾਂ ਕੁ ਇੰਚ ਰਹਿ ਜਾਂਦੇ ਹੈਗੇ ਆ। ਠੀਕ ਆ ਵੀ ਸ਼ੋਰਟ ਜਿਹੇ ਨਹੀਂ ਲੱਗਦੀਆਂ ਟਾਕਾਂ। ਅਤੇ ਇੱਧਰ ਵੀ ਆਪਾਂ ਹੁਣ ਇਹ ਵੀ ਨਾਪ ਲਏ ਹੈਗੇ, ਪਲੇਟਾਂ ਵੀ ਨਾਪ ਲਈਆਂ। ਹੁਣ ਜਿਹੜੇ ਬੈਕ ਦੀਆਂ ਹੈਗੀਆਂ ਅਤੇ ਬੈਕ ਦੀਆਂ ਵੀ ਆਪਾਂ ਇੱਦਾਂ ਹੀ ਨਾਪ ਲਾਂਗੇ। ਅਤੇ ਇਹਨੂੰ ਵੀ ਆਪਾਂ ਹੁਣ ਇਸ ਤਰ੍ਹਾਂ ਪੂਰਾ ਹੁਣ ਜਿਹੜੀ ਕਮਰ ਹੈਗੀ ਇੱਥੋਂ ਰੱਖਾਂਗੇ, ਉਹ ਰੱਖਦੀ ਹੁੰਦੀ ਹਾਂ ਮੈਂ ਪੰਦਰਾਂ 'ਤੇ, ਅਤੇ ਇਹ ਆ ਜੂਗੀ ਸਾਢੇ ਸੱਤ 'ਤੇ, ਠੀਕ ਹੈ। ਅਤੇ ਜਿਹੜੀ ਆ ਜੂਗੀ ਹੁਣ ਹਿੱਪ ਆ ਹਿੱਪ ਆ ਜੂਗੀ ਹੈ ਨਾ, ਹਿੱਪ ਰੱਖਦੀ ਹੁੰਦੀ ਹਾਂ ਮੈਂ ਅਠਾਰਾਂ ਅਤੇ ਇਹ ਰੱਖੂੰਗੀ ਮੈਂ ਨੌ 'ਤੇ, ਠੀਕ ਹੈ। ਇਹਦੀ ਇਸ ਤਰ੍ਹਾਂ ਕਟਿੰਗ ਆ ਜਾਂਦੀ ਹੈ।
ਇੱਧਰੋਂ ਆਪਾਂ ਨਿਸ਼ਾਨ ਲਾ ਲਿਆ ਫਿਟਿੰਗ ਦਾ, ਇੱਧਰੋਂ ਆਪਾਂ ਹੁਣ ਇਹਨੂੰ ਕਟਿੰਗ ਕਰ ਦਾਂਗੇ, ਠੀਕ ਹੈ, ਅਤੇ ਫਿਟਿੰਗ ਆ ਜੂਗੀ, ਸੈੱਟ ਆ ਜੂਗੀ। ਹੁਣ ਤੁਹਾਨੂੰ ਅੱਜ ਮੈਂ ਇਹ ਜੈਂਪਰ ਦੀ ਕਟਿੰਗ ਦੱਸਤੀ ਆ ਅਤੇ ਕੱਲ੍ਹ ਨੂੰ ਆਪਾਂ ਨਾਲੇ ਬਾਜੂ ਦੀ ਕਟਿੰਗ ਕਰਕੇ ਦਿਖਾਵਾਂਗੇ ਅਤੇ ਨਾਲੇ ਤੁਹਾਨੂੰ ਮੈਂ ਸਲਵਾਰ ਦੀ ਕਟਿੰਗ ਦੱਸੂਗੀ ਵੀ ਆਪਾਂ ਸਲਵਾਰ ਕਿਵੇਂ ਕੱਟ ਸਕਦੇ ਹਾਂ ਅਤੇ ਬਾਜੂ ਆਪਾਂ ਕਿਵੇਂ ਕੱਟ ਸਕਦੇ। ਇਹ ਆਪਾਂ ਸਿਰਫ ਅੱਜ ਇਕੱਲੇ ਜੈਂਪਰ ਦੀ ਕਟਿੰਗ ਕੀਤੀ ਆ ਅਤੇ ਤੁਹਾਨੂੰ ਫਿਟਿੰਗ ਦਾ ਦੱਸਿਆ ਸੀਗਾ। ਅਤੇ ਅੱਗੇ ਜਿਹੜਾ ਆਪਾਂ ਇਹ ਦਿਖਾਵਾਂਗੇ ਤੁਹਾਨੂੰ ਵੀ ਕੱਲ੍ਹ ਨੂੰ ਸਲਵਾਰ ਅਤੇ ਬਾਜੂ, ਠੀਕ ਹੈ। ਤਾਂ ਤੁਸੀਂ ਵਲੌਗ ਦੇ ਨਾਲ ਐਂਡ ਤੱਕ ਬਣੇ ਰਹੋ। ਅਤੇ ਤੁਹਾਨੂੰ ਰੰਗ ਵੀ ਦਿਖਾਉਣੇ ਆ ਸਾਈਕਲ ਨੂੰ ਵੀ ਸਾਈਕਲ ਆਪਣਾ ਕਿੰਨਾ ਸੋਹਣਾ ਵੀ ਰੰਗ ਹੋਇਆ ਗਾ। ਅਤੇ ਜਦੋਂ ਇਹ ਪ੍ਰੋਪਰ ਮੈਂ ਸੂਟ ਸਿਲਾਈ ਕਰ ਲਿਆ, ਉਦੋਂ ਵੀ ਤੁਹਾਨੂੰ ਮੈਂ ਦੱਸੂਗੀ ਵੀ ਸੂਟ ਆਪਾਂ ਇਹ ਪ੍ਰੋਪਰ ਸਿਲਾਈ ਕਰ ਲਿਆ ਗਾ। ਅਤੇ ਚਲੋ ਤੁਹਾਨੂੰ ਦਿਖਾਉਣੇ ਆਪਾਂ ਸਾਈਕਲ ਵੀ ਵੀ ਆਪਣਾ ਸਾਈਕਲ ਰੰਗ ਕਿਵੇਂ ਕੀਤਾ ਗਾ ਅਤੇ ਕਿੰਨਾ ਕੁ ਸੋਹਣਾ ਆਪਣਾ ਸਾਈਕਲ ਬਣ ਗਿਆ। ਬਾਪੂ ਦੀ ਨਿਸ਼ਾਨੀ ਅਸੀਂ ਇਹ ਰੱਖਣੀ ਹੈਗੀ ਆ। ਅਤੇ ਇਹ ਰੰਗ ਤਾਂ ਕੀਤਾ ਸੀਗਾ ਵੀ ਸਾਈਕਲ ਖਰਾਬ ਨਾ ਹੋਵੇ, ਜਰ ਨਾ ਲੱਗੇ, ਵੀ ਵਧੀਆ ਬਣਿਆ ਰਹੇ। ਅਤੇ ਸਾਡੇ ਬਾਪੂ ਦੀ ਸਾਡੀ ਨਿਸ਼ਾਨੀ, ਵੈਸੇ ਤਾਂ ਬਹੁਤ ਸਾਰੀਆਂ ਹੀ ਹੁੰਦੀਆਂ ਹਨ ਬਾਪੂ ਦੀਆਂ ਨਿਸ਼ਾਨੀਆਂ, ਪਰ ਇਹ ਉਹਨਾਂ ਨੇ ਵੀ ਉਹ ਸਰਵਿਸ ਕਰਦੇ ਸੀਗੇ ਅਤੇ ਉਹਨਾਂ ਨੇ ਸਾਰੀ ਡਿਊਟੀ ਉਸੇ ਸਾਈਕਲ 'ਤੇ ਕੀਤੀ ਹੈ, ਇਸ ਕਰਕੇ ਉਹ ਸਾਈਕਲ ਅਸੀਂ ਮੇਨ ਰੱਖਿਆ ਹੋਇਆ ਅਤੇ ਤਾਂਹੀਓ ਅਸੀਂ ਉਹਨੂੰ ਸਵਾਰਿਆ ਹੈਗਾ। ਅਤੇ ਬਸ ਵਧੀਆ ਕੰਮ 'ਤੇ ਵੀ ਮੇਰੇ ਹਸਬੈਂਡ ਨਾਲ ਲੈ ਕੇ ਜਾਂਦੇ ਆ, ਉਸੇ 'ਤੇ ਜਾਂਦੇ ਹੈਗੇ ਸਾਈਕਲ 'ਤੇ। ਇੱਕ ਸਾਈਕਲ ਬੇਟੇ ਕੋਲੇ ਵੀ ਹੈਗਾ। ਅਤੇ ਚਲੋ ਤੁਹਾਨੂੰ ਦਿਖਾਉਣੇ ਆ ਸਾਈਕਲ ਆਪਾਂ ਰੰਗ ਕਿਵੇਂ ਕੀਤਾ ਬਾਪੂ ਦਾ। ਸਾਈਕਲ ਧੁੱਪੇ ਖਿਲਾਰਿਆ ਸੀ ਅਤੇ ਧੁੱਪ ਬਾਹਲੀ ਸੀਗੀ ਅਤੇ ਫਿਰ ਤੁਹਾਨੂੰ ਪ੍ਰੋਪਰ ਇਹ ਸਾਈਕਲ ਦਿਸਣਾ ਨਹੀਂ ਸੀਗਾ ਹੈ ਨਾ ਧੁੱਪ ਦੇ ਕਾਰਨ।
ਗਿੱਲਾ ਪਿਆ, ਵੇਖ ਕਿੰਨੀ ਧੁੱਪ ਆ।
ਤੁਸੀਂ ਦੇਖ ਲਓ ਵੀ ਸਾਈਕਲ ਕਿੰਨਾ ਸੋਹਣਾ ਰੰਗ ਹੋਇਆ ਗਾ ਅਤੇ ਐਂ ਲੱਗਦਾ ਜਿਵੇਂ ਇਹ ਨਵਾਂ ਹੀ ਹੁੰਦਾ ਸਾਈਕਲ। ਆ ਚੱਕਿਆਂ ਨੂੰ ਵੀ ਹੁਣ ਬਲੈਕ ਕਲਰ ਹੀ ਕਰਤਾ ਹੈਗਾ। ਅਤੇ ਦੇਖੋ
ਵਧੀਆ ਬਣ ਗਿਆ, ਜੰਗਾਲ ਵਾਲੀ ਪਈ ਖੜੀ।
ਬਹੁਤ ਸੋਹਣਾ। ਹਾਂ, ਅਤੇ ਹੁਣ ਇਹ ਬਸ ਬਾਪੂ ਦੀ ਨਿਸ਼ਾਨੀ ਰੱਖਾਂਗੇ ਅਸੀਂ ਸਾਂਭ ਕੇ।
ਚੱਲ ਲੈ ਜਾਂਗੇ ਕੱਲ ਨੂੰ ਕੰਮ ਤੇ। ਅਜੇ ਗਿੱਲਾ ਪਿਆ, ਵੇਖ ਲੈ ਕਿੰਨੀ ਧੁੱਪ ਲੱਗ ਫੇਰ ਆਹ ਆਹ ਕੰਮ ਲੱਗ ਗਿਆ।
ਹੂੰ ਹਾਂ, ਇਹਨਾਂ ਨੂੰ ਧੁੱਪੇ ਖਿਲਾਰ ਦਾਂਗੇ।
ਇੰਨਾ ਗਿੱਲਾ ਪਿਆ, ਸੁੱਕਦਾ ਨਹੀਂ ਇਹਨਾਂ ਤੇ ਛੇਤੀ।
ਬਸ ਆਪਾਂ ਦਿਖਾਉਣਾ ਹੀ ਦਿਖਾਉਣਾ ਹੀ ਸੀਗਾ ਆਪਾਂ ਵੀ ਇਸ ਤਰ੍ਹਾਂ ਰੰਗ ਹੋਇਆ, ਜਮਾਂ ਨੇੜੇ ਕਰਕੇ ਦਿਖਾਉਣੇ ਆ।
ਹੱਥਾਂ ਨੂੰ ਲੱਗ ਗਿਆ।
ਤੇ ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਦੱਸਿਓ ਵੀ ਅਸੀਂ ਦੂਜਾ ਹਸਬੈਂਡ ਨੇ ਮੇਰੇ ਨੇ ਵੀ ਸਾਈਕਲ ਰੰਗ ਸੋਹਣਾ ਕੀਤਾ ਨਾ। ਅਤੇ ਚਲੋ ਜੀ, ਫਿਰ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਰੰਗ ਕੀਤਾ ਅਤੇ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।
ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੀ।
ਅਤੇ ਸਾਡਾ ਵਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਤੁਸੀਂ ਵਲੌਗ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਸੋਹਣਾ ਜਿਹਾ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਵੀ ਅਸੀਂ ਸਾਈਕਲ ਨੂੰ ਰੰਗ ਕਿਵੇਂ ਦਾ ਕੀਤਾ ਗਾ, ਹੈ ਨਾ, ਤੁਹਾਨੂੰ ਕਿਵੇਂ ਦਾ ਲੱਗਿਆ ਗਾ। ਅਤੇ ਸਾਡੇ ਵਲੌਗ ਤੁਹਾਨੂੰ ਕਿਸ ਤਰ੍ਹਾਂ ਦੇ ਲੱਗਦੇ ਆ, ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਸਾਡੇ ਵਲੌਗ ਵਧੀਆ ਲੱਗਦੇ ਹੋਣ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਾਡੇ ਚੈਨਲ 'ਤੇ ਪਹਿਲੀ ਵਾਰ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ ਅਤੇ ਮਿਲਦੇ ਆਪਾਂ ਨੈਕਸਟ ਵਲੌਗ 'ਚ। Thank you.
ਧੰਨਵਾਦ ਜੀ।